ਚਲੋ ਮਾੜਾ ਚੱਕਰ ਨਹੀਂ ਪਿਸਰ ਕੀ ਨਾਮਾ ਤੁਹਾਡਾ ਨਹੀਂ ਚੱਲਣਾ ਮੇਰਾ ਨਾਮ ਸ਼ੰਗਾਰਾ ਸਿੰਘ ਮਾ ਨਾ ਮੈਂ ਭਾਰਤੀ ਕਿਸਾਨ union ਇਕਤਾ ਗੁਰਾਹਾਂ ਦਾ ਸੂਬਾ ਸਕੱਤਰ ਅ ਮਸਲਾ ਤਾਂ ਸਾਡਾ ਤੁਹਾਨੂੰ ਸਭ ਨੂੰ ਪਤਾ ਹੈ ਤੁਸੀਂ ਲਗਾਤਾਰ ਜੁੜੇ ਹੋਇਓ ਸਾਡੇ ਨਾਲੋਂ ਵੱਧ ਪਤਾ ਜੇ ਐਂ ਕਹਿਣਾ ਹੋਵੇ ਤਾਂ ਅਸੀਂ ਪੰਜ ਛੇ ਮਸਲਿਆਂ ਨੂੰ ਲੈ ਕੇ ਇੱਥੇ ਡੀਸੀ ਦਫ਼ਤਰ ਬਠਿੰਡਾ ਅੱਗੇ 4 ਤਰੀਕ ਤੋਂ ਧਰਨਾ ਲਾਈ ਬੈਠੇ ਆਂ ਉਦੋਂ ਪਹਿਲਾਂ ਸਾਡੀ ਆਪਣੇ ਮਾਣਯੋਗ ਮੁੱਖ ਮੰਤਰੀ ਦੇ ਜਿਹੜੇ ਕੈਬਨਿਟ ਮੰਤਰੀ ਹੈ ਨੇੜਲੇ ਆ ਗਰਮੀਤ ਖੁੱਡੀਆਂ ਜੀ ਖੇਤੀਬਾੜੀ ਮੰਤਰੀ ਹੈ ਮੀਤ ਹੇਰ ਆ ਖੇਡ ਮੰਤਰੀ ਹੈ ਇਹ ਤੋਂ ਬਨਾ ਸਾਰੇ ਐਮਐਲਏ ਜਿਹੜੇ ਬਠਿੰਡਾ ਲੋਕ ਸਭਾ ਦੇ ਨੁਮਾਇੰਦੇ ਬਣਦੇ ਆ ਸਾਰਿਆਂ ਦੇ ਧਿਆਨ ਚ ਲਿਆਂਦਾ ਹੋਇਆ ਮੰਗ ਪੱਤਰ ਦਿੱਤਾ ਹੋਇਆ ਜਿਦੇ ਵਿੱਚ ਸਾਡੀਆਂ ਮੰਗਾਂ ਹੈਗੀਆਂ ਆ ਨਰਮੇ ਦਾ ਜਿਹੜਾ ਕਣਕ ਦਾ ਘੜੇ ਮਾਰੀ ਦੇ ਨਾਲ ਆ ਬੇਮੌਸਮੀ ਤੂਫਾਨ ਦੇ ਨਾਲ ਨੁਕਸਾਨ ਹੋਇਆ ਉਹਦਾ ਮੌਜਬਾ ਲੈਣਾ ਹੈ ਗੈਸ ਪਾਈਪਲਾਈਨ ਦਾ ਮਾਮਲਾ ਹੈ ਸਾਡਾ ਦੋ ਪਾਈਪ ਲੈਣਾ ਇੱਕ ਤੇਲ ਪਾਈਪ ਲੈਣਾ ਇੱਕ ਗੈਸ ਪਾਈਪ ਲੈਣਾ ਲੀਲੇ ਵਾਲੇ ਦੇ ਵਿੱਚ ਸਾਲ ਤੋਂ ਸਾਡਾ ਮੋਰਚਾ ਲੱਗਿਆ ਹੋਇਆ ਸਮਝੌਤਾ ਕਰਕੇ ਸਿਰੇ ਨਹੀਂ ਚੜਾ ਰਹੇ ਐਂ ਟੇਲਾਂ ਤੇ ਪਾਣੀ ਦਾ ਮਸਲਾ ਹੈ ਭਾਰਤ ਮਾਲਾ ਦਾ ਮਾਮਲਾ ਹੈ ਇਹ ਤੋਂ ਬਿਨਾ ਬੀਜਾਂ ਦਾ ਮਾਮਲਾ ਨਰਮਾ ਆਉਣ ਵਾਲੇ ਦਿਨਾਂ ਦੇ ਵਿੱਚ ਚੰਗਾ ਹੋਵੇ ਵੀ ਚੰਗੇ ਬੰਦੇ 6 ਨੁਕਤੇ ਮੰਗ ਪੱਤਰ ਅਸੀਂ ਖੇਤੀਬਾੜੀ ਮੰਤਰੀ ਨੂੰ ਦੇ ਵੀ ਚੁੱਕੇ ਹਾਂ ਤੇ ਇਹਦੇ ਤੇ ਡਿਸਕਸ ਵੀ ਹੋ ਚੁੱਕੀ ਹੈ ਜਦੋਂ ਕਿ ਸਾਨੂੰ ਭਰੋਸਾ ਦਿਵਾਇਆ ਸੀ ਵੀ 4 ਤਰੀਕ ਨੂੰ ਸਾਰੇ ਮਸਲਿਆਂ ਦਾ ਅਸੀਂ ਹੱਲ ਕਰ ਦੇਾਂਗੇ 4 ਤੋਂ ਅੱਜ ਅਸੀਂ ਆਪਾਂ 9 ਚਾਗੇ ਹਲੇ ਤੱਕ ਮਸਲਿਆਂ ਦਾ ਕੋਈ ਹੱਲ ਨਹੀਂ ਹੋਇਆ ਅੱਜ ਜਦੋਂ ਸਾਨੂੰ ਪਤਾ ਲੱਗਿਆ ਵੀ ਖੇਤੀਬਾੜੀ ਮੰਤਰੀ ਜਿਹੜੇ ਇੱਥੇ ਸਾਡੇ ਲੋਕ ਸਭਾ ਤੋਂ ਪਾਰਲੀਮੈਂਟ ਮੈਂਬਰ ਵਾਸਤੇ ਵੀ ਨਾਮਜ਼ਦ ਕੀਤੇ ਹੋਏ ਆਮ ਆਦਮੀ ਪਾਰਟੀ ਨੇ ਉਹ ਆਪਦੀ ਮੀਟਿੰਗ ਕਰਨ ਆਏ ਐ ਇੱਥੇ ਬਾਰਾਿਸੋਹਸਨ ਦੇ ਵਿੱਚ ਜਿਲ੍ਹਾ ਕਚਹਿਰੀਆਂ ਚ ਜਦੋਂ ਸਾਨੂੰ ਪਤਾ ਲੱਗਿਆ ਸੀ ਸੀਐਡੀ ਰਾਹੀਂ ਇਹਨਾਂ ਦੇ ਕਰਨਾਂ ਤੱਕ ਗੱਲ ਪਹੁੰਚਾਈ ਹੈ ਵੀ ਸਾਡੀ ਇਹਨਾਂ ਮਸਲੇ ਤੇ ਗੱਲ ਕਰਾਓ ਮੰਤਰੀ ਸਾਹਿਬ ਨਾਲ ਕਿਉਂਕਿ ਮੰਤਰੀ ਸਾਹਿਬ ਨੇ ਸਾਡੇ ਨਾਲ ਵਾਅਦਾ ਕੀਤਾ ਹੋਇਆ ਉਹ ਇੱਥੇ ਆਏ ਐ ਪਹਿਲੀ ਗੱਲ ਤਾਂ ਫਰਜ਼ ਉਹਨਾਂ ਦਾ ਬਣਦਾ ਸੀ ਉਹ ਜਦੋਂ ਇੱਥੇ ਆਏ ਐ ਅਸੀਂ ਬਾਰ ਚ ਬੈਠੇ ਆ ਉਹਨਾਂ ਨੂੰ ਪਤਾ ਐ ਸਾਰੀ ਗੱਲ ਦਾ ਉਹ ਆਪ ਸੁਨੇਹਾ ਭੇਜਦੇ ਸਾਡੇ ਨਾਲ ਗੱਲ ਕਰਦੇ ਪਰ ਇਹਦੇ باوجود ਜਦੋਂ ਸਾਨੂੰ ਪਤਾ ਲੱਗਿਆ ਅਸੀਂ ਆ ਸੀਐਡੀ ਰਾਹੀਂ ਜਾਂ ਹੋਰ ਆਪਦੇ ਜਿਹੜੇ ਸੂਤਰ ਹੈਗੇ ਉਹਨਾਂ ਰਾਹੀਂ ਉਹਨਾਂ ਕੋਲ ਗੱਲ ਪਹਚਾਈ ਵੀ ਨਹੀਂ ਸਾਡੀ ਗੱਲ ਸੁਣੇ ਤੇ ਨਹੀਂ ਅਸੀਂ ਆਪਦਾ ਰੋਸ ਪ੍ਰਦਰਸ਼ਨ ਉਹ ਨੂੰ ਕਰਾਂਗੇ ਸਾਰੇ ਗੇਟਾਂ ਤੇ ਬੈਠਣ ਦਾ ਇਸ ਤੇ ਸਾਡੇ ਹਰੇ ਗੇਟਾਂ ਤੇ ਵੀ ਜੇ ਸਾਡੀ ਗੱਲ ਨਹੀਂ ਸੁਣਦੇ ਜਦੋਂ ਵੀ ਜਿਹੜੇ ਗੇਟ ਨਿਕਲਣਗੇ ਅਸੀਂ ਆਪਦਾ ਰੋਸ ਹੈ ਜਿਹਦਾ ਦਰਜ ਕਰਾਵਾਂਗੇ ਉਹਨਾਂ ਤੋਂ ਅਸੀਂ ਚਾਰੇ ਗੇਟ ਆ ਇਹਦੇ ਸੈਕਟੇਟ ਦੇ ਕਚਹਿਰੀਆਂ ਦੇ ਇਹ ਚਾਰੇ ਗੇਟਾਂ ਤੇ ਸਾਡੇ ਨੁਮਾਇੰਦੇ ਬੈਠੇ ਆ ਸ਼ਾਂਤ ਪੂਰੇ ਪ੍ਰੋਗਰਾਮ ਦੇ ਨਾਲ ਤੇ ਉਹ ਸਾਨੂੰ ਭਰੋਸਾ ਦਵਾਏ ਡੀਐਸਪੀ ਸਾਹਿਬ ਆਏ ਸੀਗੇ ਵੀ ਤੁਹਾਡੀ ਮੀਟਿੰਗ ਕਰਾ ਦਿੰਨੇ ਆ ਮੀਟਿੰਗ ਕਰਾਉਣ ਤੋਂ ਬਾਅਦ ਅੱਗੇ ਸਿੱਟਾ ਕੀ ਨਿਕਲਦਾ ਉਹ ਤੁਹਾਡੇ ਨਾਲ ਫੇਰ ਸਾਂਝੇ ਕਰਦੇ ਰਹਾਂਗੇ ਇੱਕ ਵਾਰੀ ਸਾਡੀ ਗੱਲ ਮੰਨੀ ਗਈ ਆ ਪਰ ਇਹਦੇ باوجود ਇਹ ਵਾਅਦਾ ਕਰਕੇ ਮੀਟਿੰਗਾਂ ਨਾ ਕਰਕੇ ਭਜਦੇ ਆ ਫੇਰ ਅਸੀਂ ਆਪ ਦਾ ਇਹਨਾਂ ਦਾ ਰੋਸ ਪ੍ਰਦਰਸ਼ਨ ਜਿਹੜਾ ਉਹ ਕਰਾਂਗੇ ਚਾਰੇ ਗੇਟਾਂ ਤੇ ਜਿਹੜੇ ਮਰਜ਼ੀ ਗੇਟ ਲੰਘ ਜਾਣਾ ਉੱਥੇ ਹੀ ਕਿਸਾਨ ਟਕਰਨਗੇ ਇਹਨਾਂ ਨੂੰ ਇਦੂਆਂ ਹਰ ਪਿੰਡਾਂ 'ਚ ਟਕਰਨਗੇ